ਕੈਬਨਿਟ ਮੰਤਰੀ ਬਰਿੰਦਰ ਗੋਇਲ ਕੁਮਾਰ ਦਾ ਬਿਆਨ ਕਿ ਹੜ੍ਹਾਂ ਦਾ ਸਾਹਮਣਾ ਕਰਨ ਦੇ ਲਈ ਮਾਨ ਸਰਕਾਰ ਦੇ ਵੱਲੋਂ ਪ੍ਰਬੰਧ ਕੀਤੇ ਜਾ ਚੁੱਕੇ ਨੇ। ਕੀ ਕੁਝ ਕਹਿ ਰਹੇ, ਨਜ਼ਰ ਮਾਰਦੇ ਹਾਂ।
ਹੁਣ ਕੁਦਰਤ ਨੇ ਐਡੀ ਵੱਡੀ ਇਸ ਤਰ੍ਹਾਂ ਦੀ ਜਿਵੇਂ 2023 ਦੇ ਵਿੱਚ ਤਰਾਸਦੀ ਹੋਈ ਸੀ, ਤਾਂ ਪਾਣੀ ਬਹੁਤ ਆ ਰਿਹਾ, ਪਰ ਅਸੀਂ ਪਾਣੀ ਨੂੰ ਸੰਭਾਲਣ ਦੇ ਲਈ ਪਾਣੀ ਦੀ ਜੋ ਹੈ ਲੋਕਾਂ ਨੂੰ ਮਾਰ ਘੱਟ ਤੋਂ ਘੱਟ ਹੋਵੇ, ਇਸ ਦੇ ਲਈ ਬਹੁਤ ਸੁਚੱਜੇ ਪ੍ਰਬੰਧ ਨੇ ਜਿਹੜੇ ਉਹ ਸਰਕਾਰ ਵੱਲੋਂ ਕੀਤੇ ਗਏ ਨੇ। ਇਸ ਤੋਂ ਇਲਾਵਾ 9 ਲੱਖ ਦੇ ਕਰੀਬ ਅਸੀਂ ਸੈਂਡ ਬੈਗ, ਕਿਉਂਕਿ ਜਦੋਂ ਪਾਣੀ ਨੂੰ ਰੋਕਣਾ ਹੁੰਦਾ ਤਾਂ ਮਿੱਟੀ ਦੇ ਬੈਗ ਭਰ ਕੇ ਉਹ ਰੋਕਿਆ ਜਾਂਦਾ। 9 ਲੱਖ ਦੇ ਕਰੀਬ ਅਸੀਂ ਉਹ ਬੈਗ ਖਰੀਦੇ ਆ ਤੇ 4 ਲੱਖ ਨੇ ਜਿਹੜੇ ਬੈਗ ਉਹ ਮਿੱਟੀ ਦੇ ਭਰ ਕੇ ਰੱਖੇ ਹੋਏ ਆ। ਅੱਜ ਜਿਸ ਤਰ੍ਹਾਂ ਹੁਣ ਆ ਬਾਉਪੁਰ ਆਈਲੈਂਡ ਦੀ ਗੱਲ ਸੀ, ਤਾਂ ਇੱਥੇ ਅਸੀਂ 40,000 ਬੈਗ ਨੇ ਜਿਹੜੇ ਬਕਾਇਦਾ ਤਾਰਾਂ, ਬੈਗ, ਜੋ ਕੁਝ ਵੀ ਉੱਥੇ ਚਾਹੀਦਾ ਸੀ ਅਸੀਂ ਉਹ ਦਿੱਤਾ ਉੱਥੇ। ਸੋ ਇਸ ਤੋਂ ਬਿਨਾਂ ਜੰਬੋ ਬੈਗ ਲੈ ਕੇ ਆਂਦੇ ਆ, ਉਹ ਉੱਥੇ ਬੈਗ ਤਿਆਰ ਪਏ ਨੇ ਵੀ ਇਨ ਕੇਸ ਕੋਈ ਜ਼ਿਆਦਾ ਜ਼ਰੂਰਤ ਪੈ ਜਾਂਦੀ ਆ, ਉਹ ਜੰਬੋ ਬੈਗ ਅਸੀਂ ਪਹਿਲੀ ਵਾਰੀ ਲੈ ਕੇ ਆਂਦੇ ਆ। ਉਹ ਬੈਗ 3.5 ਫੁੱਟ ਤੇ ਉਸਦੀ ਚੌੜਾਈ ਹੈ ਤੇ 2.5 ਫੁੱਟ ਦੇ ਕਰੀਬ ਉਸਦੀ ਉਚਾਈ ਹੈ। ਹੁਣ ਉਹ ਐਡਾ ਵੱਡਾ ਬੈਗ ਜਦੋਂ ਭਰ ਕੇ ਇੱਕਦਮ ਉੱਥੇ ਟਿਕਣਾ ਤਾਂ ਪਾਣੀ ਦੇ ਫਲੋ ਨੂੰ ਰੋਕ ਸਕਦਾ। ਉਹ ਵੀ ਬੈਗ ਉੱਥੇ ਰੱਖੇ ਹੋਏ ਆ, ਕਿਸ਼ਤੀਆਂ ਦਾ ਇੰਤਜ਼ਾਮ ਕੀਤਾ ਹੋਇਆ ਹੈ। ਸੋ ਜੋ ਵੀ ਪ੍ਰਬੰਧ ਹੁੰਦੇ ਨੇ ਉਹ ਸਾਰੇ ਅਸੀਂ ਕੀਤੇ ਨੇ। 265 ਕਰੋੜ ਰੁਪਈਆ ਜਿਹੜਾ ਅਗਾਊਂ ਪ੍ਰਬੰਧਾਂ ਤੇ ਖਰਚ ਕੀਤਾ ਸੀ, ਤੇ ਹੁਣ ਜਿਵੇਂ ਜਿਵੇਂ ਕਿਸੇ ਵੀ ਚੀਜ਼ ਦੀ ਜ਼ਰੂਰਤ ਹੈ ਉਹ ਸਰਕਾਰ ਵੱਲੋਂ।